ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜ੍ਹੇ ਹਾਂ ਪਿੰਡ ਜੀਵਨ ਸਿੰਘ ਵਾਲਾ bathinda ਤਲਵੰਡੀ ਦੇ ਨੇੜੇ ਆ। ਆਹ ਜਿਹੜਾ ਤੁਸੀਂ ਕੁੱਤਾ ਦੇਖ ਰਹੇ ਹੋ ਸਕਰੀਨ ਤੇ, ਇਹਦੇ ਪਿੱਛੇ ਬੀਤੀ ਰਾਤ ਦੋ ਮਰਡਰ ਹੋ ਗਏ ਆ, ਪਿਓ ਪੁੱਤ ਦਾ ਮਰਡਰ ਹੋਇਆ ਰਾਤ ਦੋ। ਕਹਾਣੀ ਕੀ ਆ ਸਾਰੀ ਤੁਹਾਨੂੰ ਦੱਸਾਂਗੇ, ਪਰ ਇਹ ਬੜੀ ਹੈਰਾਨੀ ਦੀ ਗੱਲ ਹੈ। ਪਿੰਡ ਦੇ ਤੇ ਕੁਛ ਬਾਹਰਲੇ ਮੁੰਡੇ ਸੀਗੇ, ਇਸ ਘਰੇ ਆਏ। ਤੁਸੀਂ ਦੇਖੋ ਘਰੇ ਮਾਤਮ ਪਸਰਿਆ ਹੋਇਆ, ਚੀਕ ਚਿਹਾੜਾ ਪਿਆ ਹੋਇਆ। ਇਸ ਕੁੱਤੇ ਦੇ ਪਿੱਛੇ ਦੋ ਮਰਡਰ ਹੋ ਚੁੱਕੇ ਆ ਰਾਤ। ਇਸ ਜਗ੍ਹਾ ਦੇਖੋ ਬਲੱਡ ਡਿੱਗਿਆ ਆ, ਹਥਿਆਰ, ਡੰਡੇ, ਗੜਾਸੇ ਡਿੱਗੇ ਆ। ਘਰੋਂ ਫੜ ਕੇ ਘੜੀਸ ਕੇ ਬਾਹਰ ਲਿਆਤਾ ਗਿਆ ਪਿਓ ਪੁੱਤ ਨੂੰ ਤੇ ਇੰਨਾ ਬੁਰੀ ਤਰੀਕੇ ਨਾਲ ਕੁੱਟਿਆ। ਆਹ ਕੜਾ ਹੈ, ਜਿਹੜੇ ਇੱਥੇ ਵਾਰਦਾਤ ਕਰਕੇ ਗਏ ਆ ਉਹਨਾਂ ਦਾ ਕੜਾ ਹੈ। ਇੱਕ ਆਹ ਸੋਟੀ ਪਈ ਹੈ, ਗੰਡਾਸਾ ਵੀ ਪਿਆ ਇੱਥੇ ਤੇ ਇੱਕ ਜਿਹੜਾ ਆਰੋਪੀ ਆ ਉਹਦਾ ਇੱਕ I card ਵੀ ਇੱਥੇ ਡਿੱਗਿਆ ਪਿਆ, ਵੋਟਰ ਕਾਰਡ ਹੈ ਉਹ ਇੱਥੇ ਡਿੱਗਿਆ ਹੋਇਆ, ਉਹਦੇ ਨਾਲ ਪਛਾਣ ਹੋ ਗਈ ਹੈ। ਦੱਸਿਆ ਜਾਂਦਾ ਕਿ ਚੱਕ ਵੀ ਲਿਆ, ਅਰੈਸਟ ਵੀ ਕਰ ਲਿਆ, ਉਹ ਕਨਫਰਮ ਨਹੀਂ, ਪੁਲਿਸ ਦੱਸੂਗੀ। ਇਸ ਜਗ੍ਹਾ ਤੇ ਬਲੱਡ ਡਿੱਗਿਆ ਹੋਇਆ ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਵੀ ਬਲੱਡ ਡਿੱਗਿਆ ਹੋਇਆ, ਮਤਲਬ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ। ਇਸ ਜਗ੍ਹਾ ਤੇ ਵੋਟਰ ਕਾਰਡ ਡਿੱਗਿਆ ਹੋਇਆ ਹੈ, ਇੱਕ ਕਿਸੇ ਏਕਮਜੀਤ ਸਿੰਘ ਹੈ, ਏਕਮਜੀਤ ਸਿੰਘ, ਇਹਦੇ ਨਾਲ ਪਛਾਣ ਹੋ ਚੁੱਕੀ ਹੈ, ਹੋ ਸਕਦਾ ਅਰੈਸਟ ਕਰ ਲਿਆ ਹੋਵੇ। ਤੇ ਘਰੇ ਰਾਤ ਨੂੰ ਆਏ ਆ, ਕਾਫੀ ਗਿਣਤੀ 'ਚ ਸੀਗੇ। ਘਰ ਦਾ ਦਰਵਾਜ਼ਾ ਭੰਨਿਆ, ਹਥਿਆਰ ਦਾ ਲੈਸ ਸੀਗਾ, ਹਥਿਆਰਾਂ ਦੇ ਨਾਲ ਚੱਬਾ ਕਰਤਾ, ਹਥਿਆਰਾਂ ਦੇ ਨਾਲ ਮਾਰ ਮਾਰ ਕੇ ਘਰ ਦਾ ਜਿਹੜਾ ਗੇਟ ਸੀ, ਮੇਨ ਗੇਟ, ਤੇ ਫਿਰ ਅੰਦਰੋਂ ਘੜੀਸ ਕੇ ਬਾਹਰ ਲੈ ਕੇ ਆਏ ਆ, ਇਹ ਦੱਸਿਆ ਜਾਂਦਾ। ਰਿਸ਼ਤੇਦਾਰ ਜਿਹੜੇ ਮੌਕੇ ਤੇ ਹੈਗੇ ਆ ਇਸ ਵਕਤ। ਦੇਖੋ ਤੁਸੀਂ ਕਿੰਨੇ ਕੁ ਪਾਗਲਪਨ ਸੀ ਉਹਨਾਂ ਦੇ ਸਿਰ ਤੇ ਸਵਾਰ। ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਰਿਸ਼ਤੇਦਾਰ ਨਾਲ ਕਿ ਕੀ ਮਾਹੌਲ ਸੀ, ਕੀ ਘਟਨਾ ਵਾਪਰੀ ਹੈ ਕਿ ਕੁੱਤੇ ਕਰਕੇ ਇੱਕ ਇੰਨੀ ਵੱਡੀ ਕੀ ਗੱਲ ਸੀ, ਕੁੱਤੇ ਕਰਕੇ ਇੱਕ ਦੋ ਮਰਡਰ ਕਰਤੇ। ਭਾਈ ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਤੇ ਕੀ ਘਟਨਾ ਹੋਈ ਇੱਥੇ ਰਾਤ?
ਘਟਨਾ ਇੱਥੇ ਜੀ 8 ਤੋਂ 10 ਬੰਦੇ ਆਉਂਦੇ ਆ ਘਰੇ ਜੀ ਰਾਤ ਤਕਰੀਬਨ 8:30 8:45 ਦੇ ਕਰੀਬ ਜੀ। ਤੇ ਵੀ ਮੰਨ ਲਓ ਆ ਕੇ ਉਹ ਬਾਰ ਬੂਰ ਭੰਨਦੇ ਆ ਜੀ। ਜਦੋਂ ਪਰਿਵਾਰ ਦੇ ਜੀ ਬਾਹਰ ਜਾਂਦੇ ਆ ਜੀ ਤੇ ਮੰਨ ਲਓ ਇਹਨਾਂ ਨੂੰ ਖਿੱਚ ਕੇ ਬਾਹਰ ਲੈ ਜਾਂਦੇ ਆ ਉਹ ਤੇ ਸੱਟਾਂ ਫੇਟਾਂ ਮਾਰਦੇ ਆ ਜੀ, ਜਿਨ੍ਹਾਂ ਦੇ ਵਿੱਚ ਉਹ ਬਾਈ ਅਮਰੀਕ ਸਿੰਘ ਆ, ਉਹਨਾਂ ਦੇ ਡੈਡੀ ਸਰਦਾਰ ਮੰਦਰ ਸਿੰਘ ਦੀ ਜੀ ਮੌਤ ਹੋ ਜਾਂਦੀ ਹੈ।
ਕਾਰਨ ਕੀ ਸੀਗਾ ਇਹਦੇ, ਕਿਉਂ ਰੱਖਿਆ ਇਸ?
ਕਾਰਨ ਜੀ ਬਾਕੀ ਤਾਂ ਕੁਛ ਉਹ ਨਸ਼ੇੜੀ ਬਹੁਤ ਜ਼ਿਆਦਾ ਹੈ ਜੀ, ਚਿੱਟਾ ਚੁੱਟਾ ਪੀਂਦੇ ਨੇ ਬਹੁਤ ਜ਼ਿਆਦਾ। ਤੇ ਮੰਨ ਲਓ ਪਿੰਡ ਦੇ ਵਿੱਚ ਵੀ ਕਈ ਵਾਰਦਾਤਾਂ ਉਹਨਾਂ ਨੇ ਕੀਤੀਆਂ ਹੋਈਆਂ ਨੇ ਪਹਿਲਾਂ, ਤੇ ਬਸ ਇੱਕ ਕੁੱਤੇ ਦਾ ਕਾਰਨ ਬਣ ਕੇ ਜੀ ਉਹ ਇੱਕ ਵੱਡਾ ਮੁੱਦਾ ਲੈ ਕੇ ਬਹਿ ਗਏ ਇਸ ਚੀਜ਼ ਨੂੰ ਜੀ, ਤੇ ਜਿਹੜੀਆਂ ਵੀ ਆਹ ਐਡਾ ਅੰਜਾਮ ਦੇ ਦਿੱਤਾ।
ਕੁੱਤਾ ਕੀ ਕਾਰਨ ਸੀ, ਮੰਗਦੇ ਸੀ ਕੁੱਤਾ ਉਹ?
ਕੁੱਤਾ ਵੀ ਮੰਨ ਲਓ ਕਿਸੇ ਬੰਦੇ ਨੇ ਇਹਨਾਂ ਨੂੰ ਦਿੱਤਾ ਸੀਗਾ ਜੀ ਪਿੰਡ ਦੇ ਵਿੱਚੋਂ, ਤੇ ਉਸੇ ਬੰਦੇ ਤੇ ਹੀ ਉਹ ਬੰਦੇ ਮੰਗਦੇ ਸੀਗੇ ਜੀ।
ਅੱਛਾ ਜੀ। ਅੱਛਾ।
ਤੇ ਜਿਹੜੇ ਬੰਦੇ ਨੇ ਕੁੱਤਾ ਇਹਨਾਂ ਨੂੰ ਦਿੱਤਾ ਸੀਗਾ ਜੀ, ਉਹ ਬੰਦਾ ਵੀ ਜਿੱਥੋਂ ਤੱਕ ਅਸੀਂ ਸੁਣਿਆ, ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰੋਂ ਜਾ ਕੇ ਲੈ ਆਓ।
ਹਾਲਾਂਕਿ ਉਹਨੇ ਵੇਚਤਾ ਸੀਗਾ।
ਹਾਂ, ਵੀ ਨਹੀਂ, ਮੈਨੂੰ ਇਹ ਨਹੀਂ ਪਤਾ ਵੀ ਵੇਚਿਆ ਕਿ ਵੈਸੇ ਹੀ ਦਿੱਤਾ ਜੀ। ਹਾਂ, ਤੇ ਵੀ ਮੰਨ ਲਓ ਕੁੱਤਾ ਇਹਨਾਂ ਦੇ ਘਰੇ ਸੀਗਾ ਜੀ ਉਹ, ਤੇ ਉਹ ਬੰਦੇ ਬਸ ਐਸ ਲੋਟ ਇੱਥੇ ਆ ਗਏ ਨੇ ਜੀ, ਤੇ ਬਾਕੀ ਨਸ਼ਾ ਕੀਤਾ ਜੀ, ਸੱਟਾਂ ਫੇਟਾਂ ਮਾਰ ਗਏ ਜੀ ਉਹ। ਤੇ ਬਾਈ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ, ਤੇ ਮਾਸੜ ਜੀ ਦੀ ਮੰਨ ਲਓ ਹਸਪੀਟਲ ਜਾ ਕੇ।
ਬੱਚਿਆਂ ਦੇ ਵੀ ਮਾਰਦੇ ਸੀ ਕਹਿੰਦੇ?
ਹਾਂ, ਬੱਚੇ ਦੇ ਵੀ ਮਾਰਦੇ ਸੀ, ਜਿਹੜਾ ਕਿ ਮੇਰਾ ਭਾਣਜਾ ਜੀ 14 ਕੁ ਸਾਲ ਦਾ, ਤੇ ਜਿਨ੍ਹਾਂ ਨੂੰ ਵੀ ਮਾਤਾ ਜੀ ਖਿੱਚ ਕੇ ਪਾਸੇ ਕਰ ਲੈਂਦੇ ਨੇ ਤੇ ਮਾਤਾ ਜੀ ਦੀ ਬਾਂਹ ਤੇ ਲੱਗ ਜਾਂਦੀ ਹੈ ਸੱਟ, ਤੇ ਬੱਚੇ ਦੇ ਮਾੜਾ ਮੋਟਾ ਸਿਰ 'ਚ ਚੰਡ ਲੱਗਦਾ ਜੀ। ਕੋਈ
ਫਿਰ ਪੁਲਿਸ ਤੋਂ ਬਾਅਦ ਆ ਗਈ ਸੀ ਪੁਲਿਸ?
ਪੁਲਿਸ ਆ ਗਈ ਸੀ ਜੀ ਰਾਤ ਵੀ, ਮੰਨ ਲਓ ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ ਹੈ ਜੀ ਆਪਣੀ। ਤੇ ਅੱਗੇ ਵੀ ਸਾਡੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਮੰਨ ਲਓ ਛੇਤੀ ਤੋਂ ਛੇਤੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ, ਤੇ ਵੀ ਅਸੀਂ ਵੀ ਆਪਦੀ ਕਾਰਵਾਈ ਕਰ ਸਕੀਏ, ਨਹੀਂ ਸਾਨੂੰ ਐਵੇਂ ਸੜਕਾਂ 'ਤੇ ਧਰਨੇ ਲਾਉਣੇ ਪੈਣਗੇ ਜੀ।
ਬੰਦੇ ਪਛਾਣ ਚ ਹੈਗੇ ਉਸ?
ਬੰਦੇ ਪਛਾਣ ਚ ਹੈ ਜੀ, ਵੀ ਮੰਨ ਲਓ ਏਕਮ ਤੇ ਹਨੀ ਤੇ ਮਨੀ, ਇਹ ਤਿੰਨ ਜਾਣੇ, ਤੇ ਉਹ ਇੱਕ ਮੁੰਡਾ ਹੋਰ ਹੈ, ਮੇਰੇ ਖਿਆਲ ਤਿੰਨ ਚਾਰ ਜਾਣੇ ਦਾ ਪਹਿਚਾਣ ਚ ਹੈ, ਵੀ 8 ਤੋਂ 10 ਬੰਦੇ ਉਹ ਦੱਸੇ ਗਏ ਆ।
ਇਸੇ ਜਿਉਣ ਸਿੰਘ ਵਾਲਾ ਪਿੰਡ ਦੇ ਕਿ?
ਕੁਛ ਜੀਵਨ ਸਿੰਘ ਵਾਲੇ ਦੇ ਆ ਜੀ ਤੇ ਕੁਛ ਨੇੜੇ ਦੇ ਕੋਈ ਬਾਹਰੋਂ ਬੰਦੇ ਦੱਸੇ ਜਾਂਦੇ।
ਕੁੱਲ ਮਿਲਾ ਕੇ ਇਹ ਗੱਲ ਕਹਿ ਸਕਦੇ ਹਾਂ ਕਿ ਮਰਡਰ ਦਾ ਅਸਲ ਕਾਰਨ ਇਹ ਕੁੱਤਾ ਨਹੀਂ, ਅਸਲ ਦੇ ਵਿੱਚ ਮਰਡਰ ਦਾ ਕਾਰਨ ਹੈ ਨਸ਼ਾ, ਕਿਉਂਕਿ ਨਸ਼ੇੜੀ ਕਿਸਮ ਦੇ ਬੰਦੇ ਦੱਸੇ ਜਾਂਦੇ ਆ। ਆਮ ਬੰਦਾ ਇੱਕ ਛੋਟੀ ਜਿਹੀ ਏਡੀ ਛੋਟੀ ਗੱਲ ਪਿੱਛੇ ਇੰਨਾ ਸਟੈਂਡ ਨਹੀਂ ਲੈਂਦਾ, ਇੰਨਾ ਵੱਡਾ ਖੌਫਨਾਕ ਕਦਮ ਨਹੀਂ ਚੱਕਦਾ, ਪਰ ਇੱਕ ਕੁੱਤੇ ਦੇ ਪਿੱਛੇ ਦੋ ਮਰਡਰ ਕਰਦੇ ਨੇ, ਇਹ ਕੋਈ ਆਮ ਨੋਰਮਲ ਬੰਦੇ ਨਹੀਂ ਹੋ ਸਕਦੇ, ਨਸ਼ੇੜੀ ਕਿਸਮ ਦੇ ਦੱਸੇ ਜਾਂਦੇ ਆ। ਜਾਂਚ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਕਾਰਨ ਹੈ। ਉਮੀਦ ਹੈ ਪੁਲਿਸ ਜਲਦੀ ਹੀ ਉਹਨਾਂ ਤੱਕ ਪਹੁੰਚ ਜਾਏਗੀ ਤੇ ਉਹਨਾਂ ਦੇ ਅੰਜਾਮ ਤੱਕ ਉਹਨਾਂ ਨੂੰ ਪਹੁੰਚਾਵੇਗੀ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ Dev Karan, ਜੈ ਹਿੰਦ, ਜੈ ਭਾਰਤ।